ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬੈਂਗਣ ਦਾ ਭੜਥਾ ਤਿਆਰ ਕਰਾਂਗੇ ਬਹੁਤ ਹੀ ਆਸਾਨ ਤਰੀਕੇ ਨਾਲ ਕੜਾਹੀ ਵਿੱਚ, ਬਿਲਕੁਲ ਜੀ ਠੀਕ ਕੜਾਹੀ ਵਿੱਚ ਬੈਂਗਣ ਦਾ ਭੜਥਾ ਬਣਾਵਾਂਗੇ। ਜੇਕਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਇਹ ਤੁਸੀਂ ਰਾਤ ਨੂੰ ਵੀ ਤਿਆਰ ਕਰਕੇ ਰੱਖ ਸਕਦੇ ਹੋ, ਸਵੇਰ ਤੜਕਾ ਲਗਾ ਲਓ ਉੱਠ ਕੇ। ਆਪਾਂ ਜੀ ਬੈਂਗਣ ਲਏ ਆ, ਬੈਂਗਣ ਆਪਣੇ ਆਪਣੇ ਹੀ ਸੀ ਖੇਤਾਂ ਵਿੱਚੋਂ, ਆਪਾਂ ਧੋ ਬਣਾ ਕੇ ਇਹਨਾਂ ਨੂੰ ਰੱਖ ਲਿਆ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਾਂਗੇ। ਇਸ ਤਰ੍ਹਾਂ ਕਈ ਵਾਰੀ ਜੀ ਜਲਦੀ ਹੁੰਦੀ ਹੈ ਤੇ ਅੱਜ ਕੱਲ੍ਹ ਆਮ ਹੀ ਗੈਸ ਆ, ਚੁੱਲ੍ਹੇ ਵੀ ਨਹੀਂ ਹੈਗੇ, ਤੇ ਭੜਥਾ ਜਿਹੜਾ ਉਹ ਚੁੱਲ੍ਹੇ 'ਤੇ ਹੀ ਭੁੰਨਿਆ ਸਵਾਦ ਲੱਗਦਾ। ਤੇ ਇਸ ਤਰ੍ਹਾਂ ਆਪਾਂ ਜਲਦੀ ਜਲਦੀ ਭੜਥਾ ਬਣਾ ਸਕਦੇ ਹਾਂ। ਤੇ ਇਹ ਭੜਥਾ ਜੀ ਬਹੁਤ ਹੀ ਵਧੀਆ ਬਣਦਾ ਹੈ ਤੇ ਬਹੁਤ ਹੀ ਆਸਾਨ ਤਰੀਕਾ ਹੈ ਇਹਦਾ। ਇਹ ਵੀ ਹੈ ਕਿ ਕਈ ਵਾਰੀ ਬੈਂਗਣ ਵਿੱਚੋਂ ਕਾਣੇ ਹੁੰਦੇ ਆ, ਇਹ ਵੀ ਪਤਾ ਲੱਗ ਜਾਂਦਾ ਕਿ ਬੈਂਗਣ ਕਾਣੇ ਤਾਂ ਨਹੀਂ, ਕਿਉਂਕਿ ਤੁਸੀਂ ਇਹਨਾਂ ਨੂੰ ਕੱਟ ਕੇ ਬਣਾ ਰਹੇ ਹੋ। ਤੇ ਆਪਾਂ ਸਾਰੇ ਬੈਂਗਣਿਆਂ ਨੂੰ ਇਸ ਤਰ੍ਹਾਂ ਕੱਟ ਲਾਂਗੇ। ਤੇ ਕਈ ਵਾਰੀ ਆਪਾਂ ਬੱਚਿਆਂ ਨੂੰ ਸੁਬਾਹ ਟਿਫਨ 'ਚ ਦੇਣੇ ਹੁੰਦੇ ਆ, ਤੇ ਆਪਾਂ ਰਾਤ ਨੂੰ ਥੋੜ੍ਹੀ ਜਿਹੀ ਤਿਆਰੀ ਕਰਕੇ ਰੱਖ ਲਈਏ ਬੈਂਗਣਾਂ ਨੂੰ ਤਿਆਰ ਕਰਕੇ, ਤੇ ਸਵੇਰੇ ਉੱਠ ਕੇ ਆਪਾਂ ਸਿਰਫ ਤੜਕਾ ਹੀ ਲਗਾਉਣਾ ਹੁੰਦਾ। ਤੇ ਇਸ ਤਰ੍ਹਾਂ ਆਪਾਂ ਸਾਰੇ ਬੈਂਗਣਾਂ ਨੂੰ ਛਿੱਲ ਲਾਂਗੇ। ਛਿੱਲਣ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਟਾਂਗੇ। ਇਹਨਾਂ ਦੇ ਵਿੱਚ ਤੁਸੀਂ ਆਪਣੇ ਹਿਸਾਬ ਨਾਲ ਪੀਸ ਤਿਆਰ ਕਰ ਸਕਦੇ ਹੋ, ਵੱਡੇ ਚਾਹੇ ਛੋਟੇ, ਕਿਉਂਕਿ ਇਹਨਾਂ ਨੂੰ ਆਪਾਂ ਕੜਾਹੀ ਵਿੱਚ ਤਿਆਰ ਕਰ ਰਹੇ ਹਾਂ ਤੇ ਬਹੁਤ ਹੀ ਘੱਟ ਤੇਲ ਵਿੱਚ ਤਿਆਰ ਕਰਾਂਗੇ, ਆਪਾਂ ਜ਼ਿਆਦਾ ਤੇਲ ਵਿੱਚ ਨਹੀਂ ਤਿਆਰ ਕਰਾਂਗੇ। ਬੈਂਗਣ ਦਾ ਭੜਥਾ ਜੀ ਹਰ ਇੱਕ ਨੂੰ ਪਸੰਦ ਆਉਂਦਾ ਹੈ, ਖਾਸ ਕਰ ਇਹਨਾਂ ਦਿਨਾਂ ਵਿੱਚ, ਜਿਵੇਂ ਹੁਣ ਮੌਸਮ ਨਾ ਹੀ ਸਰਦੀ ਹੈ ਤੇ ਥੋੜ੍ਹੀ ਥੋੜ੍ਹੀ ਗਰਮੀ ਹੈ, ਤੇ ਬੈਂਗਣ ਦਾ ਭੜਥਾ ਖਾਣ ਨੂੰ ਬਹੁਤ ਹੀ ਦਿਲ ਕਰਦਾ ਹੈ। ਤੇ ਆਪਣੇ ਕੋਲ ਟਾਈਮ ਨਹੀਂ ਹੁੰਦਾ, ਆਪਾਂ ਝਟਪਟ ਹੀ ਤਿਆਰ ਕਰ ਲਾਂਗੇ। ਆਪਾਂ ਸਾਰੇ ਛਿੱਲੇ, ਆਪਾਂ ਬਹੁਤ ਥੋੜ੍ਹਾ ਤੇਲ ਪਾਇਆ, ਇੱਕ ਛੋਟਾ ਚਮਚ, ਤੇ ਇਹਨੂੰ ਆਪਾਂ ਕੜਾਹੀ ਵਿੱਚ ਪਾ ਕੇ ਭੁੰਨ ਲਾਂਗੇ। ਇਹਨੂੰ ਜੀ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ, ਬਿਲਕੁਲ ਵੀ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਤੇ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ ਹੈ। ਇਹ ਬਹੁਤ ਹੀ ਵਧੀਆ ਦੇਖੋ ਜੀ ਤਿਆਰ ਹੋ ਗਏ ਆ। ਤੇ ਇਹਨਾਂ ਵਿੱਚ ਆਪਾਂ ਹਲਦੀ ਤੇ ਨਮਕ ਪਾ ਦੇਣਾ। ਇਸ ਲਈ ਪਾਉਣਾ ਕਿਉਂਕਿ ਕਈ ਵਾਰ ਨਾ ਕਲਰ ਕਾਲਾ ਬਲੈਕ ਹੋ ਜਾਂਦਾ ਇਹਦਾ ਸਬਜ਼ੀ ਦਾ, ਤੇ ਨਮਕ ਤੇ ਹਲਦੀ ਪਾ ਦੇਣੀ। ਕਈ ਵਾਰ ਤੁਸੀਂ ਰਾਤ ਨੂੰ ਵੀ ਇਹ ਤਿਆਰੀ ਕਰਕੇ ਲਾਲ ਮਿਰਚ ਤੇ ਰੱਖ ਸਕਦੇ ਹੋ ਤੇ ਸਵੇਰੇ ਉੱਠ ਕੇ ਆਪਣਾ ਤੜਕਾ ਲਗਾ ਲਓ। ਇਹ ਦੇਖੋ ਜੀ ਬੈਂਗਣ ਆਪਣੇ ਬਿਲਕੁਲ ਸੌਫਟ ਹੋ ਗਏ ਆ। ਤੇ ਆਪਾਂ ਇਸ ਤਰ੍ਹਾਂ ਕਰਾਂਗੇ ਜੇ ਮੈਸ਼ ਹੋ ਗਏ, ਨਹੀਂ ਤੇ ਆਪਾਂ ਮਦਨੀ ਦੀ ਮਦਦ ਨਾਲ ਇਹਨਾਂ ਨੂੰ ਮੈਸ਼ ਕਰ ਲਾਂਗੇ। ਤੇ ਵੇਖੋ ਜੀ ਬੈਂਗਣ ਆਪਣੇ ਤਿਆਰ ਆ ਤੇ ਆਪਾਂ ਮੈਸ਼ ਕਰ ਲਏ। ਇਹ ਸਾਰੇ ਹੀ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲੈਣਾ। ਇਸ ਤਰ੍ਹਾਂ ਲੱਗੇਗਾ ਬਿਲਕੁਲ ਵੀ ਜਿਵੇਂ ਤੁਸੀਂ ਭੜਥਾ ਦੂਜੇ ਤਰ੍ਹਾਂ ਹੀ ਬਣਾਇਆ ਹੈ, ਕਿਉਂਕਿ ਬਹੁਤ ਹੀ ਸਵਾਦਿਸ਼ਟ ਭੜਥਾ ਬਣਦਾ ਹੈ। ਤੇ ਇਹਨੂੰ ਬਿਲਕੁਲ ਐ ਮੈਸ਼ ਕਰ ਲੈਣਾ ਤੇ ਮੈਸ਼ ਬਹੁਤ ਜਲਦੀ ਹੋ ਜਾਂਦੇ ਆ। ਤੇ ਇੱਧਰ ਆਪਾਂ ਕੜਾਹੀ ਵਿੱਚ ਬਿਲਕੁਲ ਘੱਟ ਹੀ ਤੇਲ ਪਾਵਾਂਗੇ। ਮੈਂ ਇੱਕ ਚਮਚ ਛੋਟਾ ਹੀ ਲਿਆ ਹੈ, ਉੱਧਰ ਵੀ ਇੱਕ ਚਮਚ ਛੋਟਾ ਲਿਆ ਸੀ। ਤੇ ਆਪਾਂ ਇਹਦੇ ਵਿੱਚ ਪਿਆਜ਼ ਪਾ ਕੇ ਭੁੰਨਾਂਗੇ ਤੇ ਆਪਾਂ ਇਹਦੇ ਵਿੱਚ 1 ਚਮਚ ਜੀਰਾ ਪਾਵਾਂਗੇ। ਤੇ ਉਧਰ ਮੈਂ ਹਰੇ ਪਿਆਜ਼ ਵੀ ਜੀ ਤਿੰਨ ਕੱਟ ਕੇ ਰੱਖ ਲਏ ਆ। ਹਰੇ ਪਿਆਜ਼ਾਂ ਦਾ ਟੇਸਟ ਬਹੁਤ ਵਧੀਆ ਆਉਂਦੇ ਆ, ਕਿਉਂਕਿ ਜਿਹੜੇ ਭੜਥਾ ਹੁੰਦਾ, ਭੜਥਾ ਵਿੱਚ ਹਮੇਸ਼ਾ ਹੀ ਪਿਆਜ਼ ਥੋੜ੍ਹੇ ਜਿਹੇ ਜ਼ਿਆਦਾ ਹੀ ਪੈਂਦੇ ਆ, ਤਾਂ ਹੀ ਭੜਥੇ ਦਾ ਟੇਸਟ ਜਿਹੜਾ ਵਧੀਆ ਬਣਦਾ। ਤੇ ਆਪਾਂ ਹਰੇ ਪਿਆਜ਼ ਵੀ ਖੇਤਾਂ ਵਿੱਚ ਹੀ ਲੱਗੇ ਸੀ, ਆਪਾਂ ਤੋੜ ਕੇ ਇਹ ਵੀ ਵਿੱਚ ਵਰਤੋਂ ਕਰਾਂਗੇ ਤੇ ਇਸ ਨਾਲ ਜਿਹੜਾ ਟੇਸਟ ਆ ਇਹਦਾ ਦੁੱਗਣਾ ਹੋ ਜਾਏਗਾ। ਉਧਰ ਮੈਂ ਚਾਰ ਛੋਟੇ ਟਮਾਟਰ ਲਏ ਆ ਤੇ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਕੱਟ ਲਿਆ ਤੇ ਇਹ ਵੀ ਆਪਾਂ ਵਿੱਚ ਪਾ ਕੇ ਭੁੰਨਾਂਗੇ। ਭੜਥੇ ਦੇ ਵਿੱਚ ਬਹੁਲਾ ਆਪਾਂ ਨੂੰ ਭੁੰਨਣ ਦੀ ਪਿਆਜ਼ ਟਮਾਟਰ ਜ਼ਰੂਰਤ ਨਹੀਂ ਹੁੰਦੀ, ਬਹੁਤ ਘੱਟ ਹੀ ਭੁੰਨੇ ਜਾਂਦੇ ਆ, ਤੁਹਾਨੂੰ ਪਤਾ ਹੀ ਹੈ। ਤੇ ਥੋੜ੍ਹਾ ਜਿਹਾ ਕਰੰਚੀਪਨ ਹੀ ਵਧੀਆ ਲੱਗਦਾ। ਇਹ ਜੀ ਮੇਥਰੀ ਏ ਤੇ ਮੇਥਰੀ ਵੀ ਵਿੱਚ ਪਾਵਾਂਗੇ, ਕਿਉਂਕਿ ਇਸ ਨਾਲ ਵੀ ਟੇਸਟ ਆ ਜਿਹੜਾ ਭੜਥੇ ਦਾ ਹੋਰ ਵੱਧ ਜਾਏਗਾ ਤੇ ਗੁਣਾਂ ਵਿੱਚ ਵੀ ਵਾਧਾ ਹੋਏਗਾ। ਇਸ ਤਰ੍ਹਾਂ ਆਪਾਂ ਬੱਚਿਆਂ ਨੂੰ ਮੇਥੀ ਵੀ ਭੜਥੇ ਵਿੱਚ ਪਾ ਕੇ ਖਿਲਾ ਸਕਦੇ ਹਾਂ, ਕਿਉਂਕਿ ਬੱਚੇ ਕਈ ਵਾਰੀ ਮੇਥੀ ਦੀ ਭੁਰਜੀ ਨਹੀਂ ਖਾਂਦੇ। ਤੇ ਇਹ ਦੇਖੋ ਜੀ, ਇਹ ਬੈਂਗਣ ਆਪਣੇ ਇੱਧਰ ਜਿਹੜਾ ਭੜਥਾ ਸੀ ਤੇ ਤੜਕਾ ਆਪਾਂ ਪਾ ਲਾਂਗੇ। ਤੜਕਾ ਮੈਂ ਬਹੁਤ ਜ਼ਿਆਦਾ ਭੁੰਨਿਆ ਨਹੀਂ, ਕਿਉਂਕਿ ਤੜਕੇ ਨੂੰ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੁੰਦੀ ਭੜਥੇ ਵਿੱਚ, ਥੋੜ੍ਹਾ ਜਿਹਾ ਘੱਟ ਹੀ ਭੁੰਨਿਆ ਜਾਂਦਾ ਹੈ। ਤੇ ਇਹਨੂੰ ਆਪਾਂ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ, ਤਾਂ ਕਿ ਜਿਹੜੇ ਮਸਾਲੇ ਆ, ਨਮਕ ਆ, ਜੋ ਵੀ ਆਪਾਂ ਪਾਇਆ ਹੈ, ਉਹ ਭੜਥੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਸਕਣ। ਕੁਝ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰਕੇ ਕੁਝ ਦੇਰ ਤੱਕ ਢੱਕ ਦਿਆਂਗੇ। ਇਹ ਅਜਵਾਇਣ ਪਾਈ ਹੈ ਥੋੜ੍ਹੀ ਜਿਹੀ ਆਪਾਂ, ਤੇ ਇਹਦੇ ਵਿੱਚ ਆਪਾਂ ਗਰਮ ਮਸਾਲਾ ਐਂਡ ਵਿੱਚ ਪਾਵਾਂਗੇ, ਉਹ ਵੀ ਆਪਾਂ ਘਰ ਵਿੱਚ ਹੀ ਤਿਆਰ ਕੀਤਾ ਹੈ। ਤੇ ਆਪਾਂ ਗਰਮ ਮਸਾਲਾ 1 ਚਮਚ ਪਾ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਗਰਮ ਮਸਾਲਾ ਐਂਡ ਤੇ ਪਾਉਣ ਦਾ ਕਾਰਨ ਇਹ ਆ ਤੇ ਟੇਸਟ ਬਹੁਤ ਵੱਧ ਜਾਂਦਾ ਹੈ। ਤੇ ਇੱਧਰ ਭੜਥਾ ਆਪਣਾ ਤਿਆਰ ਹੋ ਗਿਆ, ਹੁਣ ਆਪਾਂ ਹਰਾ ਧਨੀਆ ਪਾਵਾਂਗੇ। ਦੇਖੋ ਜੀ, ਕਿੰਨਾ ਵਧੀਆ ਭੜਥਾ ਆਪਣਾ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੋ ਗਿਆ ਹੈ। ਤੁਸੀਂ ਵੀ ਇਸ ਵਿਧੀ ਨਾਲ ਭੜਥਾ ਜ਼ਰੂਰ ਬਣਾਇਓ। ਬਹੁਤ ਹੀ ਸੌਖੇ ਤਰੀਕੇ ਨਾਲ ਭੜਥਾ ਜਿਹੜਾ ਹੈ 15-20 ਮਿੰਟਾਂ ਵਿੱਚ ਹੀ ਭੜਥਾ ਬਣ ਕੇ ਜੀ ਤਿਆਰ ਹੋ ਜਾਂਦਾ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।